ਗੁਰਮਤਿ ਗ੍ਰੰਥੀ ਸਭਾ ਇੰਟਰਨੈਸ਼ਨਲ ਵੱਲੋਂ ਗੁਰਦੁਆਰਾ ਸ੍ਰੀ ਗੁਰੂ ਕਲਗੀਧਰ ਸਾਹਿਬ ਗੋਬਿੰਦ ਨਗਰ ਨੇੜੇ ਮੈੜ ਦੀ ਚੱਕੀ ਨਿਓ ਸ਼ਿਮਲਾਪੁਰੀ ਵਿਖੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਪਹਿਲੇ ਮੁੱਖ ਗ੍ਰੰਥੀ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਦੇ ਜਨਮ ਦਿਹਾੜੇ ਨੂੰ ਸਮਰਪਿਤ ਸਤਾਹਠਵਾਂ ਸਾਲਾਨਾ ਸਮਾਗਮ ਕਰਵਾਇਆ ਗਿਆ। ਇਸ ਮੌਕੇ ਸਵੇਰੇ ਸਾਢੇ ਸੱਤ ਵਜੇ ਤੱਕ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਸਮਾਪਤੀ ਉਪਰੰਤ ਰਾਤ ਦੇ ਵਿਸ਼ੇਸ਼ ਦੀਵਾਨ ਸ਼ਾਮ ਨੂੰ ਬੀਬੀਆਂ ਦੇ ਸੁਖਮਨੀ ਸਾਹਿਬ ਦੇ ਜਥੇ ਵੱਲੋਂ ਸੁਖਮਨੀ ਸਾਹਿਬ ਦੇ ਪਾਠ ਆਰੰਭ ਕਰਕੇ ਕੀਤੀ ਗਈ। ਸੁਖਮਨੀ ਸਾਹਿਬ ਦੇ ਭੋਗ ਉਪਰੰਤ ਇਸ ਸਮਾਗਮ ਵਿੱਚ ਸਿੰਘ ਸਾਹਿਬ ਗਿਆਨੀ ਜਸਵੰਤ ਸਿੰਘ ਪਰਵਾਨਾ, ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਦੇ ਹਜ਼ੂਰੀ ਰਾਗੀ ਭਾਈ ਸ਼ਰਨਜੀਤ ਸਿੰਘ, ਭਾਈ ਗੁਰਪ੍ਰੀਤ ਸਿੰਘ ਬਾਬਾ ਬਕਾਲਾ ਵਾਲੇ, ਭਾਈ ਸਤਨਾਮ ਸਿੰਘ ਮੁਸਾਫਿਰ, ਚਰਨਜੀਤ ਸਿੰਘ ਚੰਦਰ ਜੰਮੂ ਵਾਲੇ ਆਦਿ ਨੇ ਇਲਾਹੀ ਬਾਣੀ ਦੇ ਕੀਰਤਨ ਨਾਲ ਸੰਗਤਾਂ ਨੂੰ ਨਿਹਾਲ ਕੀਤਾ।
ਬਹੁਤ ਵਧੀਆ ਲੱਗ ਰਿਹਾ ਜੀ।
ਹੂੰ
ਇੱਦਾਂ ਦੀ ਸੇਵਾ ਸਾਨੂੰ ਮਿਲਦੀ ਰਹੇ।
ਹੂੰ ਬਾ-
ਹਾਂਜੀ, ਬਹੁਤ ਵਧੀਆ ਇਹ ਸੰਗਤ ਜੁੜਦੀ ਹੈ ਅਤੇ ਸਾਨੂੰ ਬੜਾ ਆਨੰਦ ਆਉਂਦਾ।
ਬਾਬਾ ਜੀ, ਹਰ ਸਾਲ ਹੁੰਦਾ ਜੀ ਇੱਥੇ?
ਹਰ ਸਾਲ ਹੀ ਹੁੰਦਾ ਜੀ, ਕਦੇ ਕੋਈ ਸਮਾਗਮ, ਕਦੇ ਗ੍ਰੰਥੀ ਸਭਾ ਵਾਲਾ, ਇਹ ਪਹਿਲੀ ਵਾਰ ਹੋਇਆ ਉਰੇ ਜੀ।
ਹੂੰ ਕਿ ਕਿੰਨਾ ਸਮਾਂ ਹੋ ਗਿਆ ਲਗਾਤਾਰ?
ਕਰਾਉਂਦੇ ਰਹਿੰਦੇ ਮਹੀਨੇ ਬਾਅਦ ਤਾਂ।
ਅੱਛਾ।
ਹਾਂਜੀ, ਕੋਈ ਨਾ ਕੋਈ ਸਮਾਗਮ ਇੱਥੇ ਕਰਾਉਂਦੇ ਰਹਿੰਦੇ ਆ ਜੀ।
ਠੀਕ ਹੈ, ਹੁਣ ਜੋੜੇ ਦੀ ਸੇਵਾ ਨਿਭਾ ਰਹੇ ਹੋ?
ਹੈਂ ਜੀ, ਜੋੜਿਆਂ ਦੀ ਸੇਵਾ ਜੀ ਆਪਣੀ ਜੀ, ਜਿੱਥੇ ਵੀ ਲੱਗਦੇ ਦੀਵਾਨ ਨਾ, ਜੋੜਿਆਂ ਦੀ ਸੇਵਾ ਸਮਾਂ ਨਿਭਾ ਰਹੇ ਹਾਂ।
ਜੋੜੇ ਦੀ ਸੇਵਾ ਨਿਭਾ ਰਹੇ ਹੋ?
ਪਾਉਣ ਲਈ ਦਸ ਹੋਰ ਜੁੜਨੇ ਪਏ ਘਰ ਸੀ ਤੇ ਕੁਛ ਸ਼ੇਖਾਂ ਦੇ ਘਰ ਸਨ। ਉਹਨਾਂ ਨੇ ਇੰਨੀ ਵਧੀਕੀ ਕੀਤੀ ਕਿ ਸਿਰਫ ਪਾਣੀ ਲੈਣ, ਅਸੀਂ ਵੀ ਕੁਝ ਕਰੀਏ। ਕਹਿੰਦੇ ਨਹੀਂ, ਜਦੋਂ ਕੋਈ ਵਧੀਕੀ ਕਰਦਾ ਨਾ, ਰੱਬ ਦਾ ਪਿਆਰਾ ਖਿਮਾ ਕਰਦਾ, ਵਧੀਕੀ ਕਰਨ ਵਾਲਾ ਇੰਜ ਗਲ ਜਾਂਦਾ ਜਿਵੇਂ ਪਾਣੀ।
ਵਾਹਿਗੁਰੂ ਸਾਹਿਬ ਜੀ। ਤੈਂ ਦੀ ਬੰਦਸ ਮੈਂ ਕੋਏ ਨਾ ਡਿਠਾ, ਨਾਨਕ ਮਨ ਭਾਣਾ। ਓਲ ਕੁਮਾਈ ਤਿਸ ਮਿੱਤਰ ਵਿਚੋਲੇ, ਜੈ ਨੀਲਕੰਠ ਪਛਾਣਾ। ਨਿਮਾਣਿਓ ਕੇ ਮਾਣ ਗੁਰੂ ਜੀ, ਨਿਤਾਣਿਓ ਕੇ ਤਾਣ, ਨਿਉਟਿਓ ਕੀ ਓਟ, ਨਿਆਸਰਿਓ ਕੇ ਆਸਰਾ, ਗੁਰੂ ਗਰੀਬ ਨਿਵਾਜ। ਸੇਵਾ ਕਰੇ ਸੋ ਚਾਕਰ ਹੋਏ, ਸੇਵਾ ਕਰੇ ਸੋ ਚਾਕਰ ਹੋਏ, ਸੇਵਾ ਕਰੇ ਸੋ ਚਾਕਰ ਹੋਏ। ਜਲ ਥਲ ਮਹੀਅਲ ਰਵ ਰਿਆ ਸੋਏ, ਜਲ ਥਲ ਮਹੀਅਲ ਰਵ ਰਿਆ ਸੋਏ। ਸੇਵਾ ਕਰੇ ਸੋ ਚਾਕਰ ਹੋਏ, ਸੇਵਾ ਕਰੇ ਸੋ ਚਾਕਰ ਹੋਏ।
ਸਤਿ ਸ਼੍ਰੀ ਅਕਾਲ। ਅਹ ਬੋਲੇ ਸੋ ਨਿਹਾਲ। ਬਾਕੀ ਦੇ ਸਨਮਾਨ ਹੈ ਜੀ ਗਿਆਨੀ ਸੁਖਵੰਤ ਸਿੰਘ ਜੀ, ਇਹਨਾਂ ਨੇ ਵੀ ਦਿਲ ਖੋਲ ਕੇ ਦਸਵੰਧ ਦਿੱਤਾ ਹੈ। ਮੈਂ ਤਾਂ ਦਿਲੋਂ ਅਰਦਾਸ ਕਰਦਾ ਹੁੰਦਾ, ਬੋਲੇ ਸੋ ਨਿਹਾਲ, ਵੀ ਇਹ ਜਲਦੀ ਜਲਦੀ ਆਸਟ੍ਰੇਲੀਆ ਜਾਂਦੇ ਰਹਿਣ, ਉਹ ਸਭਾ ਵਾਸਤੇ ਸੇਵਾ ਲੈ ਕੇ ਆਉਂਦੇ ਰਹਿਣ। ਸੋ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਭਾਈ ਸਤਨਾਮ ਸਿੰਘ ਜੀ ਦਾ ਸਨਮਾਨ ਹੋਣਾ ਜੀ, ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ। ਆਓ ਹੁਣ ਕੀਰਤਨ ਦੇ ਲਾਹੇ ਲਈਏ ਜੀ। ਮੈਂ ਵੀਰ ਸੁਖਵਿੰਦਰ ਸਿੰਘ ਹੋਰਾਂ ਨੂੰ ਬੇਨਤੀ ਕਰਾਂ ਕਿ ਸਟੇਜ ਦੀ ਕਾਰਵਾਈ ਚਲਾਉਣਗੇ।
ਹਨੇਰੀ ਆ ਗਈ, ਬਰਸਾਤ ਆ ਗਈ, ਹਾਂ, ਦੁਰਾਹੀ ਦੀ ਕਿੰਨੇ ਥਾਂ ਪੈੜ ਇਹਨਾਂ ਤੇ ਗਿਰ ਗਏ।
ਸਮੁੱਚੇ ਸਿੱਖ ਪੰਥ ਨੂੰ ਗੁਰਮਤਿ ਗ੍ਰੰਥ ਸਭਾ ਰਜਿਸਟਰਡ ਇੰਟਰਨੈਸ਼ਨਲ ਵੱਲੋਂ ਪੜ੍ਹਿਆ ਨੂੰ ਸਤਿਕਾਰ ਸਹਿਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੇਵਾ ਦਾ ਕਿੰਨਾ ਸੰਕੇਤ ਚਾਹੀਦਾ।
ਸਰਬੱਤ ਸੰਗਤਾਂ ਨੂੰ ਬਾਬਾ ਬੁੱਢਾ ਸਾਹਿਬ ਦੇ ਆ ਰਹੇ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ।
ਉੱਚੀ ਗੱਲ ਜਾਂਦੇ ਨਾ, ਉਹ ਹੈ ਹਰ ਸੇਵਾ ਕੀਤੇ ਦੀ ਚੁੱਪ ਦਾ ਰਹਿ ਕੇ ਸਤਿਗੁਰ ਦਾ ਮਨ ਮੰਨਿਆ।
ਇਹ ਸਾਲਾਨਾ ਸਮਾਗਮ, ਸਤਾਹਠਵਾਂ ਸਾਲਾਨਾ ਸਮਾਗਮ ਜੋ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਸਿੰਘ ਸਾਹਿਬ ਜਸਵੰਤ ਸਿੰਘ ਪਰਵਾਨਾ ਜੀ ਉਹ ਪਹੁੰਚੇ।
ਜਾਂ ਸਤਿਗੁਰ ਦਾ ਮਨ ਮੰਨਿਆ ਤਾਂ ਪਾਤਸ਼ਾਹ ਦਾ ਭਾਗੀ ਪੱਕੇ ਹੋ।
ਸੋ ਉਹ ਸੰਗਤਾਂ ਨੂੰ ਜੋ ਉਹਨਾਂ ਨੇ ਗੁਰਤਿਆਰ ਸਰਵਣ ਕਰਵਾਇਆ।
ਸੇਵਾ ਕਰਨੀ ਹੈ ਹਸਤੀ ਸਿਰ ਨੂੰ ਅੰਤ ਧਿਆੜਾ।
ਸੋ ਫੇਰ ਸੰਗਤਾਂ ਦਾ ਧੰਨਵਾਦ ਅਤੇ ਨਿਊਜ਼ ਚੈਨਲ ਵਾਲਿਆਂ ਦਾ ਵੀ ਧੰਨਵਾਦ, ਜਿਨ੍ਹਾਂ ਇਸ ਮੌਕੇ ਪਹੁੰਚ ਕੇ ਇਸ ਪ੍ਰੋਗਰਾਮ ਨੂੰ ਸੰਗਤਾਂ ਤੱਕ ਪਹੁੰਚਾਇਆ।
ਇਹ ਸ਼ਬਦ ਗੁਰੂ ਅਮਰਦਾਸ ਜੀ ਦਾ ਉਚਾਰਨ ਕੀਤਾ ਹੋਵੇ। ਕਰੋ ਹਸਤੀ ਸੇ ਕਿਉ ਅੰਤ ਹੈ, ਹਾਥੀ ਤੇ ਸਿਰ ਨਹੀਂ ਕੁੰਡਾ ਹੈ ਜੋ ਤੁਰ ਦੇ ਬਗਾਨਾ ਦੀਆਂ ਚੋਟਾਂ ਪੈਂਦੀਆਂ ਨੇ ਤੇ ਅਰਬ ਨੇ ਕਦੇ ਆਖੇ ਤੇ ਹੋਰ ਚੋਟ ਨਾ ਮਾਰ, ਕਰਮ ਜੀਉ ਤੁਰ ਦੇ ਮਨ ਮਨ ਆਖਿਆ ਹੁੰਦਾ
ਔਰ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਸਾਡੀ ਪੂਰੀ ਟੀਮ ਦਾ, ਜਿਨ੍ਹਾਂ ਨੇ ਅਪਾਰ ਸਹਿਯੋਗ ਦਿੱਤਾ, ਸਮੂਹ ਸੰਗਤਾਂ ਦਾ, ਜਿਨ੍ਹਾਂ ਨੇ ਸਿਰ ਤੇ ਮਿਹਰ ਹੱਥ ਰੱਖ ਕੇ ਸੇਵਾ ਕਰਵਾਈ। ਇਹ ਸੰਗਤਾਂ ਨੂੰ ਬਾਬਾ ਬੁੱਢਾ ਸਾਹਿਬ ਜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਰਪਾ ਬਣਾਓ
ਸੋ ਨਿਹਾਲ।
ਸਾਰਿਆਂ ਦੇ ਗੱਲ ਕਰੀ ਹੈ ਕਿ ਸਾਲ ਭਰ ਪੰਜਾਬ ਤੋਂ ਜਿੰਨੇ ਵੀ ਹੁੰਦੇ ਸਨ, ਸਾਰੀ ਸੰਗਤਾਂ ਦੇ ਸਾਰੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮਤਿ ਗ੍ਰੰਥੀ ਸਭਾ ਰਜਿਸਟਰ ਇੰਟਰਨੈਸ਼ਨਲ ਵੱਲੋਂ ਸਮੂਹ ਸੰਗਤਾਂ ਦਾ ਦਿਲ ਤੋਂ ਧੰਨਵਾਦ ਹੈ, ਜਿਨ੍ਹਾਂ ਨੇ ਪੂਰਾ ਸਹਿਯੋਗ ਦਿੱਤਾ ਹੈ ਅਤੇ ਕਰਮ ਸੰਗਤ ਜੋ ਚੈਨਲ ਹੈ, ਉਹਨਾਂ ਦਾ ਵੀ ਧੰਨਵਾਦ ਹੈ, ਜਿਨ੍ਹਾਂ ਨੇ ਲਾਈਵ ਇਹ ਪ੍ਰੋਗਰਾਮ ਦੀ ਰਿਕਾਰਡਿੰਗ ਚਲਾਈ ਹੈ ਅਤੇ ਸੰਗਤਾਂ ਨੂੰ ਗੁਰੂ ਚਰਨਾਂ ਨਾਲ ਜੋੜਿਆ ਹੈ।
ਫਿਰ ਵੀ ਅਸੀਂ ਜਾ ਰਹੇ ਹਾਂ ਤੇ ਹੈਰਾਨ ਹੋ ਰਹੇ ਹਾਂ ਕਿ ਮੂੰਹ ਤੇ ਬੜੇ ਮਿੱਠੇ, ਜ਼ਬਾਨ ਬੜੀ ਮਿੱਠੀ, ਪਰ ਜਦੋਂ ਕੋਲ ਰਹਿ ਕੇ ਕਰਨੀਆਂ ਦੀ ਮਿੱਠੀ, ਉਸ ਵੇਲੇ ਸਿਰ ਦੇ ਆ ਕੇ ਕਰਨੀ ਖੱਟਾਂ ਵਾਲੀ ਹੈ, ਜ਼ਬਾਨ ਮਿੱਠੀ ਹਲਕਣ ਵਾਲੀ ਹੈ, ਤੇ ਅੰਦਰੋਂ ਮਨ
ਜਿੱਥੇ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਉੱਥੇ ਬਾਬਾ ਬੁੱਢਾ ਸਾਹਿਬ ਜੀ, ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੇ ਜਨਮ ਦਿਨ ਦੀਆਂ ਆਪ ਸੰਗਤਾਂ ਨੂੰ ਵਧਾਈਆਂ ਦਿੰਦੇ ਹਾਂ।
ਬੜਾ ਸਬਰ ਕਰਿਆ। ਨਹੀਂ ਸੰਤ ਹੋ ਗੁਰੂ ਬਹੁਤ ਬਹੁਤ ਦੇ ਸੰਨਿਆਸੀ ਪਤੀ ਮੁਖ ਵਿੱਚ ਪੰਡਤ ਬੈਠੇ ਬਸ ਇੱਕ ਉਹ ਹੁਕਮ ਸਾਥ ਹੋ ਗਏ।
ਗੁਰੂ ਘਰ ਦੀ ਕਿਰਪਾ ਅਤੇ ਇਸੇ ਤਰ੍ਹਾਂ ਆਪ ਜੀ ਦੇ ਸਹਿਯੋਗ ਦਾ ਸਦਕਾ ਹਰ ਸਾਲ ਚੜ੍ਹਦੀ ਕਲਾ ਵਿੱਚ ਪ੍ਰੋਗਰਾਮ ਕਰਦੇ ਰਹੀਏ। ਤੁਸੀਂ ਬਖਸ਼ੋ ਅਸੀਸ, ਫਤਿਹ ਨਾਲ ਕਰੋ ਸਾਂਝ।
ਬਸ ਇਹ ਕਹੋ ਫੜਿਓ ਕਿ ਮੈਂ ਨਾ ਕੱਪੜੇ ਲਿਆ ਕਹਿੰਦੇ ਕਹਿੰਦੇ ਸੁਣੀ ਰਹਿ ਕੋ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਪਰ ਧਿਆਨ ਗੱਲ ਹੋਈ ਦੇ ਸੁਚੇਤ ਨਾ ਜਨ ਗਿਆ।
ਵਾਹਿਗੁਰੂ ਜੀ ਕੀ ਫਤਿਹ। ਆਪ ਸਾਰੀ ਸੰਗਤ ਨੂੰ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ, ਜਿਨ੍ਹਾਂ ਦਾ ਥੋੜ੍ਹੇ ਦਿਨਾਂ ਬਾਅਦ ਜਨਮ ਦਿਹਾੜਾ ਆ ਰਿਹਾ ਹੈ, ਤੋ ਅਸੀਂ ਗੁਰਮਤਿ ਗ੍ਰੰਥੀ ਸਭਾ ਜੋ ਹਰ ਸਾਲ ਹੀ ਪਹਿਲੀ ਅਕਤੂਬਰ ਨੂੰ ਬਾਬਾ ਜੀ ਦਾ ਜਨਮ ਦਿਹਾੜਾ ਜਿਹੜਾ ਹੈ ਮਨਾਇਆ ਜਾਂਦਾ ਹੈ।
ਜਲਾਸੀ ਜਲਾਹ ਨੂੰ ਬੋਲੇ ਕਿ ਕੌਣ ਹੈ? ਕਹਿਣ ਲੱਗੀ, ਉਹ ਲਥਾਮਾ ਹੁੰਦਾ ਜਿਹੜਾ ਦਿਨ ਰਾਤ ਉਨਮਦ ਗੋਰੇ ਰੋਟੀ ਵਾਸਤੇ ਪਾਣੀ ਰੋਂਦਾ, ਨਾ ਨਾ ਨੂੰ ਰਾਤ ਪਰਿਵਾਰ ਵੀ ਨਹੀਂ ਰੱਖਦਾ, ਕੱਢ ਦਿੱਤਾ। ਖੈਰ ਸੁਣਾਈ ਗੁਰੂ ਨੇ ਕਹਿਣ ਲੱਗੇ,
ਲੁਧਿਆਣੇ ਜ਼ਿਲ੍ਹੇ ਦੇ ਜਿੰਨੇ ਵੀ ਗ੍ਰੰਥੀ ਸਿੰਘ ਹਨ,
ਹੁਣ ਤੇ ਮੈਨੂੰ ਥਾਂ ਮਿਲ ਗਈ ਤੇ ਗੁਰੂ ਨੂੰ ਦੇ ਦਿੱਤੀ ਹੈ, ਹੁਣ ਤੇ ਮੈਨੂੰ
ਹੋਰ ਸੇਵਾਦਾਰ ਹਨ, ਰਾਗੀ ਸਿੰਘ ਹਨ, ਬਹੁਤ ਸਾਰੇ ਸਾਡਾ ਸਹਿਯੋਗ ਦਿੰਦੇ ਨੇ। ਤੋ ਅੱਜ ਵਿਸ਼ੇਸ਼ ਤੌਰ ਤੇ ਇਹ ਸਮਾਗਮ ਚੱਲ ਰਿਹਾ ਹੈ ਜੋ ਗੁਰਦੁਆਰਾ ਕਲਗੀਧਰ ਸਾਹਿਬ ਵਿਖੇ, ਜਿਸ ਵਿੱਚ ਫਤਿਹਗੜ੍ਹ ਸਾਹਿਬ ਤੋਂ ਰਾਗੀ ਸਿੰਘ ਸਾਡੇ ਪ੍ਰਧਾਨ ਸਾਹਿਬ ਭਾਈ ਸਤਨਾਮ ਸਿੰਘ ਜੀ, ਉਹਨਾਂ ਨੇ ਹਾਜ਼ਰੀ ਭਰੀ ਅਤੇ ਭਾਈ ਗੁਰਪ੍ਰੀਤ ਸਿੰਘ ਜੀ ਬਾਬਾ ਬਕਾਲੇ ਵਾਲੇ, ਉਹਨਾਂ ਨੇ ਕੀਰਤਨ ਦੀ ਹਾਜ਼ਰੀ ਲਵਾਉਣੀ ਹੈ ਅਤੇ ਗਿਆਨੀ ਜਸਵੰਤ ਸਿੰਘ ਜੀ ਪਰਵਾਨਾ ਜੋ ਗੁਰੂ ਇਤਿਹਾਸ ਨਾਲ ਸੰਗਤਾਂ ਨੂੰ ਜੋੜ ਰਹੇ ਹਨ।
ਆ ਗਏ ਸਤਿਗੁਰ ਬਾਬਾ ਦਾ ਲਾ ਕੇ ਗਾਗਰ ਨੇ ਕਹਿਣ ਲੱਗੇ ਕਿ ਮੈਂ ਵੀ ਦੁਆ ਕਹਿਣ ਲੱਗੀ, ਉਹ ਕਮਲੀ ਦੀ ਲਗਾਵਾਂ ਨਹੀਂ। ਗੁਰੂ ਅਮਰਦਾਸ ਲਥਾਮਿਆਂ ਦਾ ਲਗਾਮਿਆਂ ਤੇ ਗੱਡਿਆਂ ਦੀ ਪੱਤਿਆਂ ਦੀ ਪੱਤ ਮਿਠਾਈਆਂ ਦੀ ਵਿਆਹ ਦੇ ਆਤੇ ਲਿਓਟੀਆਂ ਦੀ ਉਹਨਾਂ ਬਾਰਾਂ ਬਚਨ ਸਤਿਗੁਰਾਂ ਨੇ ਆਖੇ ਬਜਾਈ ਕਬੀਲਾ
ਤੋ ਮੈਂ ਜਿੱਥੇ ਸਾਰੀਆਂ ਸੰਗਤਾਂ ਦਾ ਧੰਨਵਾਦ ਵੀ ਕਰਦਾ ਹਾਂ ਅਤੇ ਸਾਰਿਆਂ ਨੂੰ ਬਾਬਾ ਸਾਹਿਬ ਜੀ ਦੇ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਜੀ।
ਤੇ ਕਹਿਣ ਲੱਗੇ, ਗੋਬਿੰਦ
ਸਾਰੀ ਸੰਗਤਾਂ ਦਾ ਬਹੁਤ ਸਹਿਯੋਗ ਦਿੱਤਾ ਹੈ, ਗ੍ਰੰਥੀ ਵੀਰਾਂ ਦਾ ਬਹੁਤ ਵੱਡਾ ਸਹਿਯੋਗ ਹੈ।
ਮੈਂ ਖਡੂਰ ਆਇਆ ਸਾਂ, ਬਚਨ ਆਇਆ ਸੀ, ਫਿਰ ਸਫਾਇਆ ਪਿਆਰਿਆਂ ਸਤਿਗੁਰ ਖਡੂਰ, ਤੇ ਤੁਸੀਂ ਜਾਓ ਸੱਚਖੰਡ
ਸਤਿਗੁਰ ਕਿਰਪਾ ਕਰਨ, ਇਸੇ ਤਰ੍ਹਾਂ ਹੀ ਆਪਣੇ ਦਰ ਘਰ ਦੀ ਮਹਾਰਾਜ ਸੇਵਾ ਕਰਦੇ ਰਹਿਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਗੋਬਿੰਦ ਬਾਲ।